ਹੂੰ
ਹੁਣ ਕਈ ਯੂਥ ਕੀ ਕਰਦੇ ਆ, ਪੜ੍ਹ ਗਏ, ਪੜ੍ਹ ਕੇ ਉਹ ਕੀ ਕਰਦੇ ਆ, ਚੱਲ ਯਾਰ ਸਟਾਰਟਅਪ ਖੋਲ੍ਹਦੇ ਹਾਂ, ਚੱਲ ਗਈ ਠੀਕ ਆ, ਸਾਲ ਕੁ ਕਰਾਂਗੇ, ਨਹੀਂ ਨੌਕਰੀ ਕਰ ਲਾਂਗੇ।
ਹੂੰ
ਹੁਣ ਜਦੋਂ ਤੁਹਾਡੇ ਬੈਕ ਐਂਡ 'ਤੇ ਨਾ ਉਹ ਨੌਕਰੀ ਵਾਲਾ ਮਨ ਹੈਗਾ, ਬੈਕਅਪ ਪਲਾਨ ਪ੍ਰੀਪੇਅਰਡ ਆ, ਤੁਸੀਂ ਕੀ ਹੁੰਦਾ, ਹੁਣ ਤੁਹਾਡੀ ਕੰਪਨੀ ਚੱਲ ਰਹੀ ਆ, ਤੁਸੀਂ ਖੋਲ੍ਹੀ, ਮੈਂ ਤੁਹਾਡੇ ਕੋਲ ਆ ਗਿਆ, ਯਾਰ ਆ ਜਾ ਫਿਲਮ ਦੇਖਣ ਚੱਲੀਏ, ਠੀਕ ਆ ਕੱਲ੍ਹ ਕਰ ਲਾਂਗੇ, ਅੱਜ ਫਿਲਮ ਦੇਖਣ ਚੱਲਦੇ ਹਾਂ।
ਹੂੰ ਹੂੰ ਹੂੰ
ਤੁਸੀਂ ਡਿਸਟਰੈਕਟ ਹੋ ਗਏ ਕਿਉਂਕਿ ਤੁਹਾਨੂੰ ਇਹ ਚੱਲੀ ਚੱਲੀ ਨਹੀਂ ਚੱਲੀ ਤਾਂ ਨੌਕਰੀ ਕਰ ਹੀ ਲਵਾਂਗੇ। ਜੇ ਹੁਣ ਤੁਹਾਨੂੰ ਪਤਾ ਵੀ ਮੇਰੇ ਕੋਲ ਕੁਛ ਨਹੀਂ, ਮੈਂ ਇਹੀ ਕਰਨਾ, ਫਿਰ ਜੇ ਮੈਂ ਫਿਲਮ ਨਹੀਂ ਯਾਰ ਮੈਂ ਨਾ ਇਸ 'ਤੇ ਕੰਮ ਕਰ ਰਿਹਾ ਅਤੇ ਵੀ ਮੁਨੀਸ਼ ਮੈਂ 6 ਮਹੀਨੇ ਡੈਡੀਕੇਟਡ ਇਸ 'ਤੇ ਲਾਣਾ, ਉਸ ਤੋਂ ਬਾਅਦ ਆਪਾਂ ਕੋਈ ਪਲਾਨ ਬਣਾਵਾਂਗੇ।
ਐਗਜ਼ੈਕਟਲੀ। ਹੂੰ
ਅਤੇ ਇੱਕ ਤਾਂ ਇਹ ਚੀਜ਼ ਜ਼ਰੂਰੀ ਹੋ ਗਈ ਡਿਸਟਰੈਕਟ। ਦੂਸਰਾ ਕੀ ਹੋ ਗਿਆ ਕਿ ਜਿਹੜਾ ਵੀ ਆਈਡੀਆ ਨਾ ਉਹਦੀ ਵਰਕੇਬਿਲਟੀ ਕੱਢ ਲਓ, ਤੁਹਾਨੂੰ ਲੱਗਦਾ ਵਰਕੇਬਲ ਆ, ਫਿਰ ਉਸ 'ਤੇ ਕੰਮ ਸ਼ੁਰੂ ਕਰ ਦਿਓ। ਤੁਸੀਂ ਬਹੁਤ ਵਧੀਆ ਪੁਆਇੰਟ ਇੱਕ ਕਿਹਾ ਵੀ ਜਦੋਂ ਤੁਸੀਂ ਉਸ 'ਤੇ ਕੰਮ ਸ਼ੁਰੂ ਕਰੋਗੇ ਦੋ ਤਿੰਨ ਚੀਜ਼ਾਂ ਹੋਣਗੀਆਂ, ਉਹ ਆਈਡੀਆ ਨੂੰ ਤੁਸੀਂ ਵਧੀਆ ਕਰਦੇ ਜਾਓਗੇ, ਇੰਪਰੂਵਮੈਂਟ ਕਹਿੰਦੇ ਆ, ਉਹ ਆਈਡੀਆ ਨੂੰ ਟਵੀਕ ਕਰ ਲਓਗੇ, ਤੁਹਾਨੂੰ ਕਿ ਛੋਟੇ ਤੋਂ ਵੱਡੇ 'ਤੇ ਮੂਵ ਕਰ ਜਾਓਗੇ, ਜਾਂ ਉਹ ਆਈਡੀਆ ਆਲ ਟੂਗੇਦਰ ਆਲਟਰ ਕਹਿੰਦੇ ਜਿਹਨੂੰ ਅਸੀਂ ਰੀਲਾਈਨ, ਕੀ ਤੁਹਾਨੂੰ ਲੱਗਿਆ ਇਹ ਨਹੀਂ ਚੱਲ ਰਿਹਾ, ਤੁਸੀਂ ਰੀਲਾਈਨ ਕਰੋਗੇ, ਕਿਸੇ ਹੋਰ ਆਈਡੀਆ 'ਤੇ ਲੈਂਡ ਕਰ ਜਾਓਗੇ।
ਹੂੰ
ਪਰ ਜੇ ਤੁਸੀਂ ਕਰਦੇ ਰਹੋਗੇ ਤਾਂ ਤੁਸੀਂ ਕਿਤੇ ਨਾ ਕਿਤੇ ਜਿਹੜੀ ਮੰਜ਼ਿਲ 'ਤੇ ਪਹੁੰਚਣਾ ਚਾਹੁੰਦੇ ਹੋ ਉੱਥੇ ਪਹੁੰਚੋਗੇ ਜ਼ਰੂਰ।
ਹੂੰ ਹੂੰ
ਇਹਨੂੰ ਸੌਖੇ ਸ਼ਬਦਾਂ 'ਚ ਇੱਦਾਂ ਸਮਝੋ ਵੀ ਜਿਵੇਂ ਆਪਾਂ ਮੈਂ ਉਹ ਗੱਲ ਕੀਤੀ, ਆਪਾਂ ਸ਼ਿਮਲੇ ਜਾਣਾ, ਆਪਾਂ ਸ਼ਿਮਲੇ ਲਈ ਉਰੋਂ ਲੁਧਿਆਣਾ ਵਾਇਆ ਚੰਡੀਗੜ੍ਹ ਚੱਲ ਪਏ, ਪਤਾ ਲੱਗਿਆ ਰਸਤੇ 'ਚ ਤਾਂ ਕੋਈ ਪ੍ਰੋਟੈਸਟ ਹੋ ਰਿਹਾ ਜਾਂ ਰੋਡ ਖਰਾਬ ਹੋ ਗਈ, ਰਸਤਾ ਹੀ ਹੈ ਨਹੀਂ।
ਹੂੰ
ਫਿਰ ਹੁਣ ਆਪਾਂ ਕੀ ਕਰਾਂਗੇ?
ਹੂੰ
ਆਪਾਂ ਕਹਿੰਦੇ ਹਾਂ ਕੋਈ ਦੂਜਾ ਰਸਤਾ ਲੱਭ ਲੈਂਦੇ ਹਾਂ। ਅੱਛਾ, ਦੂਜਾ ਰਸਤਾ ਹੋ ਕੀ ਸਕਦਾ?
ਹੂੰ
ਉਹ ਕਹਿਣਗੇ ਪਿੰਡਾਂ ਪੁੰਡਾਂ ਦੇ ਵਿੱਚ ਦੀ ਹੋ ਕੇ ਜਾਂ ਹਾਈਵੇ ਨਹੀਂ ਯਾਰ, ਜੇ ਆਪਾਂ 6 ਘੰਟਿਆਂ 'ਚ ਪਹੁੰਚਣਾ ਸੀ 9 ਘੰਟਿਆਂ 'ਚ ਪਹੁੰਚਾਂਗੇ, ਪਰ ਆਪਾਂ ਪਹੁੰਚ ਜਾਂਗੇ ਕਿਉਂਕਿ ਆਪਾਂ ਰਸਤਾ ਚੇਂਜ ਕਰ ਲਿਆ।
ਹੂੰ ਔਰ
ਉਵੇਂ ਹੀ ਰੀਅਲ ਵਰਲਡ 'ਚ ਵੀ ਇਹੀ ਹੈ, ਜਦੋਂ ਤੁਸੀਂ ਸਟਾਰਟਅਪ 'ਚ ਕੰਮ ਕਰੋਗੇ, ਤੁਹਾਨੂੰ ਲੱਗਿਆ ਵੀ ਆਹ ਤਾਂ ਫੇਲ ਹੋ ਗਿਆ, ਤੁਸੀਂ ਰੀਲਾਈਨ ਕਰੋਗੇ ਤਾਂ ਹੋ ਸਕਦਾ ਤੁਸੀਂ ਟਾਰਗੇਟ ਰੱਖਿਆ ਸੀ ਮੈਂ ਸਾਲ ਬਾਅਦ ਉੱਥੇ ਹੂੰ, ਤੁਸੀਂ ਸ਼ਾਇਦ 1.5 ਸਾਲ 'ਚ ਪਹੁੰਚੋ, 1.75 ਸਾਲਾਂ 'ਚ ਪਹੁੰਚੋ, 2 ਸਾਲਾਂ, ਪਰ ਉੱਥੇ ਪਹੁੰਚ ਜਾਓਗੇ।
ਹੂੰ ਹੂੰ ਨਹੀਂ, ਬਿਲਕੁਲ ਸਹੀ ਗੱਲ ਹੈ। ਮਤਲਬ ਇਨ ਸ਼ਾਰਟ ਅਗਰ ਆਪਾਂ ਗੱਲ ਕਰੀਏ ਕਿ ਤੁਸੀਂ ਜਦ ਤੱਕ ਤੁਸੀਂ ਯੁੱਧ ਦੇ ਮੈਦਾਨ 'ਚ ਖੜੇ ਹੋ ਤਦ ਤੱਕ ਹੀ ਤੁਸੀਂ ਜਿੱਤ ਸਕਦੇ ਹੋ ਲੜਾਈ। ਜੇ ਤੁਸੀਂ ਛੱਡਤੀ, ਮੈਦਾਨ ਹੀ ਛੱਡਤਾ, ਜੇ ਮੈਦਾਨ ਹੀ ਛੱਡਤਾ ਫਿਰ ਤਾਂ ਹਾਰ ਪੱਕੀ ਹੋ ਗਈ ਨਾ।
ਨਹੀਂ ਛੱਡਤੀ ਫਿਰ ਤਾਂ ਲੜਾਈ ਹੋਈ ਨਹੀਂ ਨਾ ਹੈ, ਫਿਰ ਤਾਂ
ਮਤਲਬ ਮੈਦਾਨ ਛੱਡ ਕੇ ਜਾਂਦਾ ਹੀ ਹੋਈ ਜਿਹੜਾ ਹਾਰ ਮੰਨ ਲੈਂਦਾ, ਮੈਦਾਨ 'ਚ ਟਿਕੇ ਰਹਿਣਾ।
ਠੀਕ ਹੈ। ਬਸ ਇਹ ਦੇਖੋ ਇੱਕ ਗੱਲ ਹੋਰ ਹੈ, ਇਹ ਮੈਦਾਨ ਕਿਸੇ ਹੋਰ ਦਾ ਨਹੀਂ, ਤੁਹਾਡੇ ਵਾਸਤੇ ਹੀ ਹੈ। ਜਿਹੜੀ ਤੁਸੀਂ ਇਹ ਗੱਲਾਂ ਆਪਾਂ ਜਿੰਨੀਆਂ ਕਰ ਰਹੇ ਹਾਂ, ਇਹ ਜੇ ਕੋਈ ਤੁਹਾਡੀ ਹੁਣ ਆਡੀਅੰਸ ਸੁਣ ਰਹੀ ਹੈ, ਉਹ ਉਹਨਾਂ ਨੇ ਤੁਹਾਡੇ ਲਈ ਮੇਰੇ ਲਈ ਥੋੜ੍ਹੀ ਕਰਨਾ, ਉਹਨਾਂ ਨੇ ਆਪਣੇ।
ਸਹੀ ਗੱਲ ਹੈ।
ਹੁਣ ਮੈਂ ਅੱਜ ਜੇ ਹੁਣ ਮੈਂ ਅੱਜ ਤੁਸੀਂ ਮੈਂ ਤੁਹਾਡੇ ਸ਼ੋਅ 'ਤੇ ਬੈਠਾ, ਕਿਸੇ ਗੱਲ ਕਰਕੇ ਬੈਠਾ, ਕੁਛ ਅਚੀਵ ਕੀਤਾ ਹੋ ਜ਼ਿੰਦਗੀ 'ਚ।
ਹੂੰ
ਹੁਣ ਅੱਜ ਮੇਰੀਆਂ 9 ਕੰਪਨੀਆਂ ਚੱਲਦੀਆਂ ਨੇ, 65 ਕੰਟਰੀਜ਼ 'ਚ ਅਸੀਂ ਓਪਰੇਟ ਕਰ ਰਹੇ ਹਾਂ।
ਐਗਜ਼ੈਕਟਲੀ। ਹੂੰ
ਸਾਡਾ ਟਾਰਗੇਟ ਹੈ ਕਿ ਬਾਏ 2025 ਅਗਲੇ ਸਾਲ ਦੇ ਐਂਡ ਤੱਕ ਅਸੀਂ 200 ਦੀ 200 ਕੰਟਰੀਜ਼ 'ਚ ਹੋਣੇ ਚਾਹੀਦੇ ਹਾਂ।
ਹੂੰ ਜੀ।
ਠੀਕ ਹੈ, ਇਹ ਸਾਡੀ ਵਿਜ਼ਨ ਹੈ। ਹੁਣ ਜੇ ਮੈਂ ਸੋਚਦਾ ਵੀ ਮੈਂ ਇੱਕ ਲੁਧਿਆਣੇ 'ਚ ਜੰਮ ਕੇ, ਠੀਕ ਆ, 9 ਕੰਪਨੀਆਂ ਖੋਲ੍ਹ ਸਕਦਾ 65 ਕੰਟਰੀਜ਼ 'ਚ, ਅਤੇ ਉਹ ਵੀ ਮੈਂ ਉਸ ਜਨਰੇਸ਼ਨ ਨੂੰ ਬਿਲੋਂਗ ਕਰਦਾ ਜਦੋਂ ਇੰਟਰਨੈਟ ਨਹੀਂ ਸੀ, ਗੂਗਲ ਨਹੀਂ ਸੀ, ਮੋਬਾਈਲ ਫੋਨ ਨਹੀਂ ਸੀ, ਠੀਕ ਆ, ਅਤੇ ਤੁਸੀਂ ਕਿਉਂ ਨਹੀਂ ਕਰ ਸਕਦੇ?
ਹੂੰ
ਮੈਨੂੰ ਤਾਂ ਕਿਸੇ ਦੀ ਸਪੋਰਟ ਵੀ ਨਹੀਂ ਸੀ, ਮੈਨੂੰ ਇਹੋ ਜਿਹੇ Nek Punjabi ਵਰਗੇ ਚੈਨਲ ਨਹੀਂ ਸੀ ਜਿੱਥੋਂ ਮੈਨੂੰ ਗਾਈਡੈਂਸ ਮਿਲੇ, ਠੀਕ ਆ, ਮੇਰੇ ਕੋਲ ਮੈਂਟਰ ਨਹੀਂ ਸੀ, ਸਾਡੇ ਕੋਲ ਇੰਨੀ ਨੌਲੇਜ ਨਹੀਂ ਸੀ। ਅਤੇ ਜੇ ਮੈਂ ਕਰ ਸਕਦਾ, ਉਲਟਾ ਮੈਂ ਤਾਂ ਇਹ ਕਹਿੰਦਾ ਵੀ ਜੇ ਮੈਂ ਜਿਹੜੀ ਚੀਜ਼ ਅਚੀਵ ਕਰਨ 'ਚ ਮੈਨੂੰ 27 ਸਾਲ ਲੱਗੇ, ਮੈਨੂੰ 27 ਸਾਲ ਹੋ ਗਏ ਕੰਮ ਕਰਦੇ, ਮੈਂ ਹਰ 3 ਸਾਲ ਬਾਅਦ ਨਵੀਂ ਕੰਪਨੀ ਖੜ੍ਹੀ ਕਰਦਾ। ਇਹ ਚੀਜ਼ ਸਿੱਖੀ ਮੈਂ BCom ਤੋਂ, ਮੈਂ BCom ਕਰ ਲਈ ਜਦੋਂ, ਉਦੋਂ ਹੁਣ BCom ਕਰਕੇ ਕੀ ਸੀ ਪੱਲੇ?
ਹੂੰ
ਇਕੱਲੀ BCom ਸੀ। ਜੇ ਕਿਸੇ ਨੂੰ ਪੁੱਛਦੇ ਕੀ ਕੀਤਾ ਜੀ ਕਾਕਾ ਜੀ? BCom ਕੀਤੀ। ਅੱਛਾ ਅੱਛਾ ਅੱਛਾ, ਪੜ੍ਹਿਆ ਲਿਖਿਆ ਮੁੰਡਾ, ਆ ਜਾ ਯਾਰ ਬੈਠ।
ਹਾਂ।
ਉਹ ਇੱਦਾਂ ਲੱਗਦਾ ਸੀ ਯਾਰ ਬੜਾ ਕੁਛ ਕਰ ਲਿਆ।
ਹੂੰ
ਅਤੇ ਉਹ ਇਹ ਲੱਗਿਆ ਵੀ 3 ਸਾਲ 'ਚ BCom ਕੀਤੀ, 3 ਸਾਲ 'ਚ ਕੁਛ ਵੀ ਕਰ ਸਕਦਾ। ਫਿਰ ਮੈਂ ਇੱਕ ਉਦੋਂ ਤੋਂ ਰੂਲ ਬਣਾਇਆ ਵੀ ਆਪਾਂ ਇੱਕ ਕੰਪਨੀ ਸ਼ੁਰੂ ਕਰਨੀ ਹੈ ਸਕਰੈਚ ਤੋਂ, ਉਹ 'ਚ ਆਪਾਂ ਹੀ ਮਾਲਕ ਹਾਂ, ਆਪਾਂ ਹੀ ਸੇਲਸ ਵਾਲੇ ਹਾਂ, ਆਪਾਂ ਹੀ ਟੈਕਨੋਲੋਜੀ ਵਾਲੇ ਹਾਂ, ਆਪਾਂ ਹੀ ਮਾਰਕੀਟਿੰਗ ਵਾਲੇ ਹਾਂ, ਆਪਾਂ ਹੀ ਫਾਈਨੈਂਸ ਵਾਲੇ ਹਾਂ, ਆਪਾਂ ਹੀ ਕਲਰਕ ਹਾਂ, ਸਾਰਾ ਕੁਛ ਆਪਾਂ ਹੀ ਹਾਂ।
ਹੂੰ ਹੂੰ
ਉੱਥੋਂ 3 ਸਾਲ 'ਚ ਉਹਨੂੰ ਪੂਰੀ ਮਿਹਨਤ ਨਾਲ, ਸਮਾਰਟ ਵਰਕ, ਹਾਰਡ ਵਰਕ ਨਾਲ ਉਹਨੂੰ ਬਿਲਡ ਕਰਕੇ ਉਹਨੂੰ ਆਟੋ ਪਾਇਲਟ ਨੈਕਸਟ।
ਹੂੰ।
ਮੈਂ ਇੱਦਾਂ ਕਰਦੇ ਕਰਦੇ 27 ਸਾਲਾਂ 'ਚ 9 ਕੰਪਨੀਆਂ ਖੜ੍ਹੀਆਂ ਕਰ ਰਹੀਆਂ। ਹੁਣ ਮੇਰੀ 10ਵੀਂ ਕੰਪਨੀ ਪਾਈਪਲਾਈਨ 'ਚ ਆ।
ਕਿੰਨੀ ਏਜ ਹੈ ਤੁਹਾਡੀ ਇਸ ਟਾਈਮ?
ਕਹਿੰਦੇ ਏਜ ਕਾਹਨੂੰ ਪੁੱਛਣੀ ਹੈ, ਕੰਮ ਦੇਖੋ।
ਤਾਂ ਹੁਣ ਤੁਸੀਂ ਵੀ ਕਹੋਗੇ ਮਤਲਬ
27 ਸਾਲਾਂ ਦੇ ਹਾਂ ਮੈਂ, ਜਿੰਨੀ ਜਿੰਨੀ ਦੇਰ ਕੰਮ ਕਰਦੇ ਹੋ ਬਸ ਉਨੀ ਏਜ ਮੰਨਦਾ ਮੈਂ।
27 ਪਲੱਸ 14।
ਜਿੰਨੇ ਮਰਜ਼ੀ ਜੋੜ ਲਓ, ਜਿੰਨੇ ਮਰਜ਼ੀ ਜੋੜ ਲਓ ਸਰ। ਅਤੇ ਉਹ ਕੰਮ ਕਰਦੇ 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 ਮੈਨੂੰ ਜਦੋਂ ਕਿਸੇ ਦੀ ਸਪੋਰਟ ਨਹੀਂ ਮਿਲੀ ਕਿਸੇ, ਤਾਂ ਮੈਨੂੰ ਜਿਹੜੀ ਚੀਜ਼ 27 ਸਾਲ ਲੱਗੇ, ਜੇ ਹੁਣ ਤੁਸੀਂ ਉਹ ਚੀਜ਼ਾਂ ਨੂੰ ਕਹਿੰਦੇ ਮੈਂ ਬਹੁਤ ਗਲਤੀਆਂ ਕੀਤੀਆਂ ਫਿਰ ਗਲਤੀਆਂ ਸੁਧਾਰ ਕੀਤਾ, ਤੁਸੀਂ ਹੁਣ ਉਹ ਗਲਤੀਆਂ ਨੂੰ ਦੂਜਿਆਂ ਤੋਂ ਸਿੱਖ ਸਕਦੇ ਹੋ ਤਾਂ ਤੁਸੀਂ ਉਹ ਗਲਤੀਆਂ ਅਵੋਇਡ ਕਰ ਸਕਦੇ ਹੋ।
ਹੂੰ ਜੀ।
ਗਲਤੀਆਂ ਕਰੋ, ਮੈਂ ਹਮੇਸ਼ਾ ਇਹ ਕਹਿੰਦਾ ਵੀ ਗਲਤੀਆਂ ਵੀ ਕਰੋ, ਕਿਉਂ? ਗਲਤੀਆਂ ਤੋਂ ਸਿੱਖਦੇ ਹੋ।
ਹੂੰ
ਪਰ ਜਿਹੜੀਆਂ ਗਲਤੀਆਂ ਤੁਸੀਂ ਅਵੋਇਡ ਕਰ ਸਕਦੇ ਹੋ, ਇੱਕ ਤਾਂ ਨੈਵਰ ਰਿਪੀਟ your mistake, ਕੋਈ ਵੀ ਗਲਤੀ ਦੁਬਾਰਾ ਨਾ ਕਰੋ, ਉਹ ਤੋਂ ਸਿੱਖ ਲਓ।
ਹੂੰ ਜੀ।
ਇੱਕ ਜਿਹੜੇ ਦੂਜਿਆਂ ਨੇ ਗਲਤੀਆਂ ਕੀਤੀਆਂ ਉਹਨਾਂ ਨੂੰ ਅਵੋਇਡ ਕਰੋ। ਉਹਦੇ ਨਾਲ ਕੀ ਹੈ, ਜਿਹੜੀ ਚੀਜ਼ ਮੈਂ 27 ਸਾਲ 'ਚ ਗੇਨ ਕੀਤੀ, ਤੁਸੀਂ 7 ਸਾਲਾਂ 'ਚ ਗੇਨ ਕਰ ਸਕਦੇ ਹੋ।
ਹੂੰ।
ਇੰਨੀ ਫਾਸਟ ਪੇਸ ਜਰਨੀ ਹੋ ਸਕਦੀ ਹੈ ਤੁਹਾਡੀ ਕਿ ਸਿਰਫ ਇਹ ਹੈ ਕਿ ਤੁਸੀਂ ਤੁਹਾਡੇ 'ਚ ਸਿੱਖਣ ਦਾ ਜਜ਼ਬਾ ਹੋਣਾ ਚਾਹੀਦਾ, ਓਪਨ ਮਾਈਂਡਡ ਨਾਲ ਨਾ ਤੁਸੀਂ ਚੱਲੋ, ਅਤੇ ਜੇ ਦੂਜਿਆਂ ਤੋਂ ਸਿੱਖ ਲਓਗੇ ਬਹੁਤ ਅੱਗੇ ਵਧ ਜਾਓਗੇ ਜ਼ਿੰਦਗੀ 'ਚ।
ਐਗਜ਼ੈਕਟਲੀ। ਹੂੰ ਹੂੰ। ਬਿਲਕੁਲ ਸਹੀ ਗੱਲ ਹੈ।
ਅਤੇ ਜਿੰਨਾ ਕੁਛ ਤੁਸੀਂ ਕਰ ਰਹੇ ਹੋ, ਇਹ ਇਹਨਾਂ ਨੇ ਆਪਣੇ ਵਾਸਤੇ ਕਰਨਾ। ਜੇ ਕੱਲ੍ਹ ਨੂੰ ਕਾਮਯਾਬ ਹੋ ਜਾਣਗੇ, ਤਾਰੀਫ ਇਹਨਾਂ ਨੂੰ ਮਿਲੂ, ਸਕਸੈਸ ਇਹਨਾਂ ਨੂੰ ਮਿਲੂ, ਜੇ ਕੋਈ ਪੈਸਾ ਕਮਾਉਣਗੇ ਉਹ ਵੀ ਇਹਨਾਂ ਦੇ ਕੰਮ ਆਉਣਾ।
ਐਗਜ਼ੈਕਟਲੀ। ਐਗਜ਼ੈਕਟਲੀ, ਬਿਲਕੁਲ ਸਹੀ ਗੱਲ ਹੈ। ਤੁਸੀਂ ਆਪਾਂ ਗੱਲ ਕਰ ਰਹੇ ਹਾਂ ਰਿਸੋਰਸਿਸ ਦੀ, ਹੈ ਨਾ, ਕਿ ਅੱਜ ਦੇ ਟਾਈਮ 'ਚ ਤਾਂ ਹੁਣ ਇੰਨੇ ਰਿਸੋਰਸਿਸ ਹੈਗੇ ਨੇ। ਕੁਛ ਇੱਕ ਇਹ ਪੁਆਇੰਟ ਸੀਗਾ ਜੋ ਮੈਂ ਜ਼ਰੂਰ ਡਿਸਕਸ ਕਰਨਾ ਸੀਗਾ ਕਿ ਜਿੱਦਾਂ ਮੈਂ ਤਾਂ ਸਟਾਰਟਅਪ ਇੰਡੀਆ ਬਾਰੇ ਮੈਨੂੰ ਪਤਾ ਹੈ ਨਾ, ਮੈਂ ਉਹਨੂੰ ਯੂਜ਼ ਵੀ ਕੀਤਾ, ਉਹਨਾਂ ਦੀ ਜਿਹੜੀ ਸਰਵਿਸਿਜ਼ ਹੁੰਦੀਆਂ ਨੇ, ਐਂਡ ਮੈਨੂੰ ਬਹੁਤ ਵਧੀਆ ਚੀਜ਼ ਲੱਗੀ ਹੈ, ਹੈ ਨਾ। ਇੱਦਾਂ ਦੇ ਹੀ ਹੋਰ ਵੀ ਇਨੀਸ਼ੀਏਟਿਵਸ ਨੇ, ਜਿੱਦਾਂ ਤੁਸੀਂ ਨੀਤੀ ਆਯੋਗ ਦੇ ਅੰਡਰ ਹੀ ਤੁਸੀਂ ਐਜ਼ ਅ ਮੈਂਟਰ ਵੀ ਹੈਗੇ ਹੋ ਸਟਾਰਟਅਪਸ ਦੇ। ਅਗਰ ਮੈਂ ਇੱਕ ਸਟਰਗਲਿੰਗ ਸਟਾਰਟਅਪ ਹਾਂ, ਹੈ ਨਾ, ਮੈਨੂੰ ਤੁਸੀਂ ਕੀ ਕੀ ਐਡਵਾਈਸ ਜਾਂ ਕੀ ਕੀ ਕਹੋਗੇ ਕਿ ਬੇਟਾ ਆਹ ਤਾਂ ਸਰਕਾਰ ਤੇਰੇ ਲਈ ਕਰਦੀ ਪਈ ਹੈ, ਤੂੰ ਆਹ ਚੀਜ਼ਾਂ ਕਰ, ਤੈਨੂੰ ਬੂਸਟ ਮਿਲੇਗਾ, ਤੇਰੀ ਜਿਹੜੀ ਜਰਨੀ ਹੈ ਉਹ ਬਹੁਤ ਤੇਜ਼ੀ ਨਾਲ ਅੱਗੇ ਵਧੇਗੀ। ਕਿਹੜੀ ਕਿਹੜੀ ਚੀਜ਼ਾਂ ਨੇ ਜਿਹੜੀ ਤੁਸੀਂ ਸੁਜੈਸਟ ਕਰੋਗੇ ਕਿ ਜਿਹੜੇ ਗੌਰਮੈਂਟ ਦੇ ਇਨੀਸ਼ੀਏਟਿਵਸ ਹੈਗੇ ਨੇ ਜਾਂ ਉੱਦਾਂ ਵੀ ਜਿਹੜੇ ਇਨੀਸ਼ੀਏਟਿਵਸ ਹੈਗੇ ਨੇ ਜਿਹੜੇ ਤੁਸੀਂ ਰੈਕਮੈਂਡ ਕਰੋਗੇ ਕਿਸੇ ਵੀ ਇੱਕ ਨਵੇਂ ਸਟਾਰਟਅਪ ਨੂੰ ਜਿਹੜਾ ਸਟਰਗਲ ਕਰ ਰਿਹਾ ਕਿਤੇ ਨਾ ਕਿਤੇ?
ਦੇਖੋ, ਜਿਹੜਾ ਵੀ ਕੋਈ ਨਵਾਂ ਸਟਾਰਟਅਪ ਕਿਤੇ ਨਾ ਕਿਤੇ ਸਟਰਗਲ ਕਰ ਰਿਹਾ, ਸਭ ਤੋਂ ਪਹਿਲਾਂ ਤਾਂ ਇਹਨੂੰ ਅਸੀਂ ਕਹਿੰਦੇ ਹਾਂ ਇੰਟਰਨਲ ਆਡਿਟ ਜਾਂ ਇੰਟਰਨਲ ਰਿਵਿਊ। ਪਹਿਲਾਂ ਆਪਣੇ ਆਪ ਨੂੰ ਰਿਵਿਊ ਕਰੋ ਤੁਸੀਂ, ਉਹ 'ਚ ਸ਼ਰਮ ਨਾ ਕਰੋ, ਆਪਣੇ ਆਪ ਨਾਲ ਤਾਂ ਖੁੱਲ੍ਹੋ, ਆਪਣੇ ਆਪ ਨਾਲ ਓਪਨ ਹੋਵੋ ਵੀ ਤੁਸੀਂ ਕਿੱਥੇ ਲੈਕ ਕਰ ਰਹੇ ਹੋ, ਕਿਸ ਚੀਜ਼ ਦੀ ਤੁਹਾਡੇ ਕੋਲ ਕਮੀ ਹੈ।
ਹੂੰ
ਮੋਸਟ ਆਫ ਦੇ ਜੇ ਹੁਣ ਮੈਂ ਕੁਐਸਚਨ ਪੁੱਛਾਂ ਅੱਜ, ਜੇ ਤੁਸੀਂ ਮੈਨੂੰ ਉਹ 99% ਪਤਾ ਕਿ ਪੈਸੇ ਦੀ ਕਮੀ ਆ, ਜਦ ਕਿ ਰਿਐਲਿਟੀ 'ਚ ਸਿਰਫ ਪੈਸੇ ਦੀ ਕਮੀ ਨਹੀਂ ਹੁੰਦੀ ਉਹ।
ਹੂੰ ਐਗਜ਼ੈਕਟਲੀ।
ਤੁਸੀਂ ਜਦੋਂ ਰਿਅਲਾਈਜ਼ ਕਰੋਗੇ ਤੁਹਾਡੇ ਕੋਲੇ ਰਿਸੋਰਸਿਸ ਦੀ ਕਮੀ ਹੈ ਕੁਛ, ਜਾਂ ਤੁਹਾਡੇ ਕੋਲ ਟੀਮ ਪੂਰੀ ਨਹੀਂ ਹੈਗੀ, ਜਾਂ ਤੁਸੀਂ ਓਨਾ ਮਨ ਲਾ ਕੇ ਕੰਮ ਹੀ ਨਹੀਂ ਕਰ ਰਹੇ, ਸਿਰਫ ਇਹੀ ਸੋਚ ਕੇ ਕਿ ਤੁਸੀਂ ਉਹਨੂੰ ਇਹ ਕਹੀ ਜਾਂਦੇ ਪੈਸਾ ਆਊਗਾ ਤਾਂ ਕਰੂੰਗਾ। ਹੁਣ ਮੈਂ ਇਹਨੂੰ ਇੱਦਾਂ ਕਹਿੰਦਾ ਵੀ ਜੇ ਤੁਸੀਂ ਪੜ੍ਹੇ, ਤੁਸੀਂ ਕੋਈ BCom BTech ਕੀਤੀ, ਉਹ 'ਚ ਆਪਣੀਆਂ ਫੀਸਾਂ ਭਰੀਆਂ।
ਹੂੰ ਹੂੰ
ਫੀਸਾਂ ਕਿਸ ਲਈ ਭਰੀਆਂ? ਨੌਲੇਜ ਗੇਨ ਕਰਨ ਲਈ, ਸਿਰਫ ਇੱਕ ਡਿਗਰੀ ਲੈਣ ਲਈ ਪੈਸੇ ਦੇ ਕੇ ਉਹ ਡਿਗਰੀ।
ਹੂੰ
ਉਰੇ ਤਾਂ ਜੇ ਤੁਸੀਂ ਕੁਛ ਪੈਸੇ ਲਾਓਗੇ ਤਾਂ ਤੁਹਾਨੂੰ ਉਹਦੇ ਨਾਲ ਪੈਸੇ ਬਣਨੇ ਨੇ।
ਹੂੰ
ਤਾਂ ਜੇ ਹੁਣ ਤੁਹਾਡੇ ਕੋਲ ਕੋਈ ਆਈਡੀਆ, ਕਿਉਂ ਤੁਸੀਂ ਕੀ ਉਹਦੇ ਵਿੱਚ 2-4 ਲੱਖ ਰੁਪਏ ਆਪਣਾ ਨਹੀਂ ਪਾ ਸਕਦੇ? ਸੀਡ ਫੰਡ ਘਰੋਂ ਲਓ, ਆਪਣੇ ਰਿਸ਼ਤੇਦਾਰਾਂ ਤੋਂ ਲਓ, ਆਪਣੇ ਦੋਸਤ ਜੋੜੋ ਜਿਹੜੇ ਕੋ ਫਾਊਂਡਰ ਨੇ।
ਸਹੀ ਗੱਲ ਹੈ।
ਜੇ ਤੁਸੀਂ ਚਾਰ ਜਣੇ ਵੀ ਹੋ, ਲੱਖ ਲੱਖ ਰੁਪਏ ਚਾਰ ਜਣੇ ਪਾਓਗੇ, 4 ਲੱਖ ਰੁਪਏ ਹੋ ਗਿਆ। ਉਹ 4 ਲੱਖ ਨਾਲ ਜੇ ਤੁਸੀਂ ਸਰਵਿਸ ਇੰਡਸਟਰੀ 'ਚੋਂ ਤਾਂ ਪਾਇਲਟ ਰਨ ਕਰੋ ਆਪਣਾ, ਜੇ ਤੁਸੀਂ ਪ੍ਰੋਡਕਟ ਇੰਡਸਟਰੀ ਤੋਂ ਪ੍ਰੋਡਕਟ ਬਣਾ ਕੇ ਪ੍ਰੋਡਕਟ ਨੂੰ ਮਾਰਕੀਟ 'ਚ ਮਾਰਕੀਟ ਟੈਸਟ ਕਰੋ, ਠੀਕ ਹੈ। ਜਿਹੜੀ ਹੁਣ ਦੂਸਰੀ ਉਹ ਤੋਂ ਬਾਅਦ ਤੁਸੀਂ ਸਟਰਗਲ ਦੀ ਗੱਲ ਕਰਦੇ ਹੋ, ਇਹ ਇਸ ਤੋਂ ਬਾਅਦ ਕਿ ਆਪਣੇ ਆਪ ਨੂੰ ਕਨੈਕਟ ਕਰੋ, ਨੈਟਵਰਕ ਕ੍ਰੀਏਟ ਕਰੋ।
ਹੂੰ
ਜੇ ਤੁਹਾਨੂੰ ਲੱਗਦਾ ਵੀ ਮੈਨੂੰ ਇਹ ਬੰਦਾ ਹੈਲਪ ਕਰ ਸਕਦਾ, ਤਾਂ ਉਹ 'ਚ ਸ਼ਰਮ ਕਾਹਦੀ? ਪੁੱਛੋ। ਜੇ ਤੁਸੀਂ ਪੁੱਛਿਆ ਹੀ ਨਹੀਂ, ਨਾ ਤਾਂ ਉੱਥੇ ਹੀ ਹੋ ਗਈ, ਤੁਸੀਂ ਤਾਂ ਗਏ ਹੀ ਨਹੀਂ।
ਸਹੀ ਗੱਲ ਹੈ,
ਪੁੱਛ ਕੇ ਦੇਖੋ, ਜੇ ਹਾਂ ਹੋ ਜਾਏ।
ਬਿਲਕੁਲ ਸਹੀ ਗੱਲ ਹੈ।
ਉਸ ਤੋਂ ਨਹੀਂ ਤਾਂ ਕਿਸੇ ਦੂਜੇ ਨੂੰ ਪੁੱਛੋ। ਤੀਜਾ ਦੇਖੋ ਵੀ ਹੋਰ ਕਿਹੜਾ ਗਵਰਨਮੈਂਟ ਦਾ ਕਿਹੜਾ ਇਨੀਸ਼ੀਏਟਿਵ ਹੈ, ਕਿਹੜੇ ਕੰਪੀਟੀਸ਼ਨ। ਹੁਣ ਪਿੱਛੇ COP ਹੋਇਆ ਦੁਬਈ 'ਚ, ਠੀਕ ਹੈ, ਕਲਾਈਮੇਟ ਚੇਂਜ ਉੱਤੇ ਸੀ, ਪਰ ਉੱਥੇ ਤਰ੍ਹਾਂ ਤਰ੍ਹਾਂ ਦੇ ਕਿੰਨੀਆਂ ਸਟਾਰਟਅਪਸ ਨੇ ਪਾਰਟੀਸਪੇਟ ਲਿਆ, ਕਿੰਨੀਆਂ ਸਟਾਰਟਅਪਸ ਨੂੰ ਇੰਟਰਨੈਸ਼ਨਲ ਗਵਰਨਮੈਂਟਸ ਨੇ ਫੰਡ ਕੀਤਾ।
ਠੀਕ ਹੈ।
ਜਿਹੜੀ ਸਟਾਰਟਅਪ ਕਿਸੇ ਵੀ ਗਵਰਨਮੈਂਟ ਨੂੰ ਇੱਥੇ ਲੱਗੀ ਵੀ ਸਾਡੀ ਇੱਥੇ ਇੱਥੇ ਪਲੱਗ ਇਨ ਹੋ ਸਕਦੀ ਹੈ ਜਾਂ ਸਾਡੀ ਕੰਟਰੀ 'ਚ ਇਹ ਚੀਜ਼ ਇੱਥੇ ਸੁਧਾਰ ਕਰ ਸਕਦੀ ਹੈ, ਉਹਨਾਂ ਨੇ ਉਸ ਨੂੰ ਫੰਡ ਕਰਤਾ।
ਹੂੰ
ਮੋਸਟ ਇੰਪੋਰਟੈਂਟ ਚੀਜ਼ ਤੁਸੀਂ ਇਹ ਦੇਖੋ ਵੀ ਜਿਹੜੀ ਤੁਸੀਂ ਸਟਾਰਟਅਪ ਚਲਾਈ ਹੈ, ਇਹ 'ਚ ਤੁਸੀਂ ਕੀ ਇਨੋਵੇਟ ਕਰ ਰਹੇ ਹੋ, ਕੀ ਕੋਈ ਚੀਜ਼ ਤੁਸੀਂ ਨਵੀਂ ਬਣਾ ਰਹੇ ਹੋ, ਇਜਾਦ ਕਰ ਰਹੇ ਹੋ, ਇਨੋਵੇਸ਼ਨ, ਜਾਂ ਤੁਸੀਂ ਕੁਝ ਕ੍ਰੀਏਟ ਕਰ ਰਹੇ ਹੋ, ਜਾਂ ਕੋਈ ਪ੍ਰੋਬਲਮ ਸੋਲਵ ਕਰ ਰਹੇ ਹੋ, ਤਾਂ ਹੀ ਤੁਹਾਡਾ ਜਿਹੜਾ ਆਈਡੀਆ ਉਹ ਸਕਸੈਸਫੁਲ ਹੋਏਗਾ।
ਹੂੰ ਠੀਕ ਹੈ। ਹੂੰ ਹੂੰ ਹੂੰ
What extra you are doing, ਕੀ ਤੁਸੀਂ ਕਿਹੜਾ ਐਕਸਟਰਾ ਮਾਈਲ ਜਾ ਰਹੇ ਹੋ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਗਵਰਨਮੈਂਟ ਦੇ ਟਨਸ ਆਫ ਇਨੀਸ਼ੀਏਟਿਵ ਨੇ, ਜਿਹਦੇ 'ਚ ਸੈਂਟਰਲ ਗਵਰਨਮੈਂਟ ਹੋ ਗਈ, ਸਟੇਟ ਗਵਰਨਮੈਂਟ ਹੋ ਗਈ, ਜਿਹਦੇ ਵਿੱਚ ਫਿਰ MSME ਹੋ ਗਈ, micro small and medium enterprises, ਫਿਰ ਜਿਹਦੇ 'ਚ ਸਟਾਰਟਅਪ ਇੰਡੀਆ, ਇਨਵੈਸਟ ਇੰਡੀਆ, ਠੀਕ ਹੈ, ਜਿਹਦੇ 'ਚ ਫਿਰ ਨੀਤੀ ਆਯੋਗ, ਇਸ ਤਰ੍ਹਾਂ ਦੀਆਂ ਸਕਿੱਲ ਇੰਡੀਆ, ਕਿੰਨੀਆਂ ਹੀ ਇੰਨੀਆਂ ਬਾਡੀਜ਼ ਨੇ ਜੀ ਜਿਨ੍ਹਾਂ ਦੇ ਨਾਲ ਤੁਸੀਂ ਜੁੜ ਕੇ ਛੋਟੀ ਛੋਟੀ ਚੀਜ਼ਾਂ ਦੇ ਇਨੀਸ਼ੀਏਟਿਵ।
ਹੂੰ ਜੀ। ਹੂੰ ਹੂੰ
ਇਹ ਤਾਂ ਹੋ ਗਏ ਗਵਰਨਮੈਂਟ ਦੇ।
ਹੂੰ ਠੀਕ ਹੈ ਜੀ।
ਇਸ ਤੋਂ ਬਾਅਦ ਕਿੰਨੇ ਪ੍ਰਾਈਵੇਟ, ਉਹ ਤੋਂ ਬਾਅਦ IITs ਹੋ ਗਏ। ਹੁਣ ਲੋਕਾਂ ਨੂੰ ਨਹੀਂ ਪਤਾ ਹੋਗਾ, IITs ਦੇ ਵਿੱਚ ਇਨਕਿਊਬੇਸ਼ਨ ਸੈਂਟਰਸ ਨੇ, ਕਿੰਨੀਆਂ ਹੀ ਯੂਨੀਵਰਸਿਟੀ ਦੇ ਵਿੱਚ ਨੇ।
ਹੂੰ ਹਾਂ। ਹੂੰ
ਮੋਹਾਲੀ ਜਿਵੇਂ ਆਪਣੇ ਉਰੇ ਇੰਡੀਅਨ ਸਕੂਲ ਆਫ ਬਿਜ਼ਨਸ 'ਚ ISB 'ਚ ਅਟਲ ਇਨਕਿਊਬੇਸ਼ਨ ਸੈਂਟਰ ਬਣਿਆ ਪੂਰਾ।
ਹੂੰ
IIT Ropar ਦੇ ਵਿੱਚ ਇਨਕਿਊਬੇਸ਼ਨ ਸੈਂਟਰ ਹੈਗਾ। ਅਸੀਂ ਮੇਰੇ ਆਪਣੇ ਹੱਥ ਦਾ ਬਣਾਇਆ ਹੋਇਆ ਇਨਕਿਊਬੇਸ਼ਨ ਸੈਂਟਰ ਹੈਗਾ CT university ਲੁਧਿਆਣੇ, ਔਰਬਿੰਦੋ ਕਾਲਜ ਲੁਧਿਆਣਾ, ਠੀਕ ਹੈ, ਜਲੰਧਰ NIT 'ਚ ਹੈਗਾ, ਰਾਈਟ, ਜਲੰਧਰ ਸਿਟੀ ਯੂਨੀਵਰਸਿਟੀ 'ਚ ਹੈਗਾ, ਅੰਮ੍ਰਿਤਸਰ ਖਾਲਸਾ ਕਾਲਜ 'ਚ ਹੈਗਾ।
ਠੀਕ ਹੈ ਜੀ। ਹੂੰ ਹੂੰ
ਤਾਂ ਇਸ ਤਰ੍ਹਾਂ ਜੇ ਮੈਂ ਤੁਹਾਨੂੰ ਹਰ ਇੱਕ ਸਿਟੀ ਦੀ ਗੱਲ ਕਰਨ ਲੱਗ ਜਾਊਂਗਾ ਨਾ, ਪੰਜਾਬ 'ਚ ਵੀ ਹਰ ਇੱਕ ਜਗ੍ਹਾ ਇਨਕਿਊਬੇਟਰਸ ਨੇ।
ਹੂੰ
ਇਹ ਫ੍ਰੀ ਆਫ ਕਾਸਟ ਤੁਹਾਨੂੰ ਆਫਿਸ ਸਪੇਸ ਕਹਿ ਲਓ ਪ੍ਰੋਵਾਈਡ ਕਰਦੇ ਆ, ਠੀਕ ਹੈ। ਉਰੇ ਆਪਣੇ ਖੰਨੇ ਗੁਲਜ਼ਾਰ ਗਰੁੱਪ 'ਚ ਹੈਗਾ।
ਹੂੰ
ਤਾਂ ਇਹ ਚੀਜ਼ਾਂ ਨੂੰ ਜਦੋਂ ਤੁਸੀਂ ਉਹ ਕਰੋਗੇ ਹੁਣ, ਅੱਛਾ, ਇਹ ਜਿੰਨੇ ਇੰਸਟੀਚਿਊਟਸ ਨੇ, ਇਹ ਕੰਪੀਟੀਸ਼ਨਸ ਵੀ ਰਨ ਕਰਦੇ ਨੇ, ਜਿਨ੍ਹਾਂ 'ਚ ਕੀ ਹੈ ਕਿ ਸਟਾਰਟਅਪ ਦੇ ਆਈਡੀਆਜ਼ ਮੰਗਵਾਉਂਦੇ।
ਜੀ।
ਹੁਣ ਅਸੀਂ 2 ਦਸੰਬਰ ਨੂੰ almost one of the world the largest ਇੱਕ ਪ੍ਰੋਗਰਾਮ ਹੋਸਟ ਕੀਤਾ CT university Ludhiana.
ਹੂੰ
ਉੱਥੇ ਅਸੀਂ ਕੀ ਕੀਤਾ?
ਅਸੀਂ ਸਟਾਰਟਅਪ ਦੇ ਆਈਡੀਆਜ਼ ਇਨਵਾਈਟ ਕੀਤੇ। ਸਾਡੇ ਕੋਲ ਆਈਡੀਆਜ਼ ਹੈ 500 ਪਲੱਸ, ਜਿਸੋਂ ਅਸੀਂ 57 ਆਈਡੀਆ ਸ਼ਾਰਟਲਿਸਟ ਕੀਤੇ, ਆਲਮੋਸਟ 10%।
ਅੱਛਾ। ਠੀਕ ਹੈ।
ਦੇਖੋ, ਮਤਲਬ 100 ਚੋਂ ਸਿਰਫ 10% ਆਈਡੀਆ ਸਿਲੈਕਟ ਹੋਏ। ਉਹ ਅਸੀਂ ਆਈਡੀਆ ਸਿਲੈਕਟ ਕਰਕੇ 57 ਆਈਡੀਆਜ਼, ਉਹ 13 ਸਟੇਟਸ ਤੋਂ ਸੀ ਇੰਡੀਆ ਦੇ, ਉਹ ਸਾਰੇ ਉੱਥੇ ਆਏ।
ਠੀਕ ਹੈ।
ਅਸੀਂ ਉੱਥੇ 23 ਇਨਵੈਸਟਰ ਬੁਲਾਏ ਸੀ ਐਜ਼ ਅ ਸ਼ਾਰਕਸ।
ਠੀਕ ਹੈ।
22 ਕਰੋੜ ਰੁਪਏ ਦੀ ਫੰਡਿੰਗ ਹੋਈ।
ਹੂੰ
ਠੀਕ ਹੈ ਜੀ। ਨਾਲ ਉਦੋਂ 40 ਸਾਡੇ ਕੋਲ ਪੈਨਲ ਸਪੀਕਰ ਸੀਗੇ, ਜਿਹੜੇ ਇੱਦਾਂ ਕਹਿ ਲਓ ਵੀ 40 ਇੰਡਸਟਰੀ ਲੀਡਰ ਆਏ।
ਹੂੰ
ਉਹਨਾਂ ਨੇ ਉਦੋਂ ਆਪਣੇ ਵਿਚਾਰ ਸਾਂਝੇ ਕੀਤੇ ਵੀ ਉਹ ਕਿੱਦਾਂ ਕਿੱਥੇ ਪਹੁੰਚੇ, ਕਿਵੇਂ ਹੁਣ ਯੂਥ ਅੱਗੇ ਪਹੁੰਚ ਸਕਦਾ।
ਹੂੰ। ਠੀਕ ਹੈ।
26 ਅਸੀਂ ਕੀਨੋਟ ਸਪੀਕਰ ਬੁਲਾਏ ਸੀ, ਜਿਹੜਾ ਆ ਕੇ ਜਿਨ੍ਹਾਂ ਨੇ ਆਪਣੀ ਜਰਨੀ ਦੱਸੀ।
ਹੂੰ।
ਠੀਕ ਹੈ। ਉਹਦੇ ਨਾਲ ਸਾਡੇ ਕੋਲੇ ਉਦੋਂ 300 ਪਲੱਸ ਬੰਦੇ ਜਿਹੜੇ ਸੈਲਫ ਮੇਡ ਨੇ, ਜਿਹੜੇ ਆਪ ਜਿਨ੍ਹਾਂ ਨੇ ਜ਼ਮੀਨੀ ਪੱਧਰ ਤੋਂ ਸ਼ੁਰੂ ਕਰਕੇ ਲਾਈਫ 'ਚ ਕੁਛ ਬਣੇ, ਉਹ ਸੀ।
ਠੀਕ ਹੈ।
5000 ਬੱਚਿਆਂ ਨੂੰ ਅਸੀਂ ਉਦੋਂ ਨੌਲੇਜ ਦਿੱਤੀ। ਇਹ ਆਪਣੇ ਆਪ 'ਚ world the one of the largest event ਹੋਇਆ ਵੀ 6 ਘੰਟਿਆਂ 'ਚ ਇੱਦਾਂ ਦਾ ਪ੍ਰੋਗਰਾਮ ਕਦੇ ਹੋਇਆ ਨਹੀਂ।
ਠੀਕ ਹੈ।
ਅਤੇ ਉੱਥੇ ਹੁਣ ਕਿੰਨਾ ਕੁ ਸਿੱਖਣ ਨੂੰ ਸੀਗਾ। ਅਤੇ ਇਹ ਸਾਰੀ ਚੀਜ਼ਾਂ 'ਚ ਜੇ ਇਹ ਆਉਣ ਵਾਲੀ ਪੀੜ੍ਹੀ ਨੌਲੇਜ ਰੱਖੇ, ਗੂਗਲ 'ਤੇ ਸਾਰੀਆਂ ਇਨਫੋਰਮੇਸ਼ਨਾਂ ਪਈਆਂ ਨੇ, ਉਹ ਇਹਨਾਂ ਨਾਲ ਕਨੈਕਟ ਹੁੰਦੇ ਜਾਣ, ਇਹਨਾਂ 'ਚ ਪਾਰਟੀਸਪੇਟ ਕਰਨ, ਇਹਨਾਂ 'ਚ ਅੱਗੇ ਵਧਣ, ਤਾਂ ਤੁਸੀਂ ਇਹ ਲਾ ਲਓ ਰਾਈਟ ਫਰੋਮ ਵੀ ਉਹਨਾਂ ਦਾ ਆਈਡੀਆ ਕੰਮ ਕਰੂਗਾ ਕਿ ਨਹੀਂ ਕਰੂਗਾ, ਉਹਦੇ ਲਈ ਮੈਂਟਰ ਫ੍ਰੀ 'ਚ ਅਵੇਲੇਬਲ ਨੇ।
ਸਹੀ ਗੱਲ ਹੈ। ਹੂੰ
ਇੱਦਾਂ ਹੀ ਇਨਕਿਊਬੇਸ਼ਨ ਫ੍ਰੀ ਆਫਿਸ ਅਵੇਲੇਬਲ ਹੈ, ਫਿਰ ਫੰਡਿੰਗ ਅਵੇਲੇਬਲ ਹੈ। ਹੁਣ ਸਾਡੀ ਕੰਪਨੀ ਹੈ ਮੈਂਟਰ ਐਕਸ, ਜਿਹਦਾ ਮੈਂ ਫਾਊਂਡਿੰਗ ਪ੍ਰੈਜ਼ੀਡੈਂਟ ਹਾਂ।
ਹੂੰ।
ਇਹ ਕੰਪਨੀ ਮੈਂ ਇਸੇ ਵਿਊ ਨਾਲ ਸ਼ੁਰੂ ਕੀਤੀ ਸੀ ਵੀ ਜਿਹੜਾ ਯੂਥ ਹੈ ਯਾਰ, ਵੀ ਇਹਨਾਂ ਨੂੰ ਗਾਈਡ ਕਿਵੇਂ ਕਰੀਏ।
ਜੀ।
ਯੂਥ ਕਰਨਾ ਤਾਂ ਬਹੁਤ ਕੁਛ ਚਾਹੁੰਦਾ, ਉਹੀ ਇੱਕ ਯੂਥ 'ਚ ਜਜ਼ਬਾ ਬਹੁਤ ਹੈ, ਜਲਦੀ 'ਚ ਹੈ। ਫਿਰ ਅਸੀਂ ਹੁਣ ਮੈਂਟਰੈਕਸ ਕ੍ਰੀਏਟ ਕੀਤੀ, ਉਹ ਆਪਣੇ ਆਪ 'ਚ ਨਾ ਇੱਕ ਈਕੋ ਸਿਸਟਮ ਅਸੀਂ ਕ੍ਰੀਏਟ ਕੀਤਾ ਜਿਹੜਾ ਕਿ 65 ਕੰਟਰੀਜ਼ ਦੇ ਵਿੱਚ ਆਪਰੇਸ਼ਨਲ ਹੈ ਅੱਜ।
ਹੂੰ।
ਇਹਦੇ ਵਿੱਚ ਬੇਸਿਕਲੀ ਕੀ ਹੈ ਕਿ ਤੁਹਾਡੇ ਕੋਲ ਆਈਡੀਆ, ਅਸੀਂ ਉਹ ਆਈਡੀਆ ਦੇ ਉੱਤੇ ਵਰਕ ਕਰਕੇ ਤੁਹਾਨੂੰ ਦੱਸਾਂਗੇ ਵੀ ਆਈਡੀਆ ਅਸਲੀ 'ਚ ਕੰਮ ਕਰੂਗਾ ਕਿ ਨਹੀਂ ਕਰੂਗਾ।
ਐਗਜ਼ੈਕਟਲੀ।
ਅੱਛਾ, ਜੇ ਨਹੀਂ ਕਰੂਗਾ ਤਾਂ ਕੀ ਇਹ 'ਚ ਕੀ ਸੁਧਾਰ ਦੀ ਲੋੜ ਹੈ ਅਤੇ ਕੀ ਕੰਮ ਕਰ ਜੇ। ਉਹ ਕਰਨ ਤੋਂ ਬਾਅਦ ਫਿਰ ਤੁਹਾਨੂੰ ਅਸੀਂ ਗਾਈਡ ਕਰਨਾ ਵੀ ਚਲੋ ਤੁਸੀਂ ਇਹ ਕੰਪਨੀ ਹੁਣ ਉਹ ਤੋਂ ਬਾਅਦ ਆਈਡੀਆ ਤੋਂ ਬਾਅਦ ਉਹ ਕੀ ਕਰਦਾ ਮੈਕਸਿਮਮ ਯੂਥ, ਸਰ ਹੁਣ ਜੋ ਪੈਸਾ ਆ ਜਾਏਗਾ ਫਿਰ ਅਸੀਂ ਕੰਮ ਕਰਾਂਗੇ, ਵੀ ਫੰਡਿੰਗ ਆ ਜਾਏ ਸਾਨੂੰ। ਅਸੀਂ ਕਹਿੰਦੇ ਲਿਆਓ ਘਰੋਂ 50-50 ਹਜ਼ਾਰ ਰੁਪਏ ਲਿਆਓ, ਤੁਸੀਂ ਦੋ ਜਣੇ ਚਾਰ ਜਣੇ ਹੋ ਨਾ, 2 ਲੱਖ ਰੁਪਏ ਲਿਆਓ, ਕੰਮ ਸ਼ੁਰੂ ਕਰੋ।
ਹੂੰ।
ਉਹਨੂੰ ਅਸੀਂ ਬੂਟ ਸਟ੍ਰੈਪਿੰਗ ਕਹਿੰਦੇ ਹਾਂ ਵੀ ਕੰਪਨੀ ਆਪ ਚਲਵਾਉਣੀ।
ਜੀ।
ਫਿਰ ਉਹਨਾਂ ਨੂੰ ਅਸੀਂ ਕਿਸੇ ਇਨਕਿਊਬੇਸ਼ਨ ਦੇ ਵਿੱਚ ਆਹੀ ਜਗ੍ਹਾ ਦਿਲਵਾਉਂਦੇ ਹਾਂ ਵੀ ਕਰੋ। ਉੱਥੇ ਅਸੀਂ ਉਹਨਾਂ ਨੂੰ 6 ਮਹੀਨੇ ਦਿੰਦੇ ਹਾਂ ਵੀ 6 ਮਹੀਨੇ ਤੁਸੀਂ ਕੰਮ ਕਰੋ, 6 ਮਹੀਨੇ 'ਚ ਪ੍ਰੋਗਰੈਸ ਸ਼ੋਅ ਕਰੋ। ਜੇ ਤਾਂ ਪ੍ਰੋਗਰੈਸ ਕਰਕੇ ਰੀਅਲ ਵਰਲਡ ਲਈ ਰੈਡੀ ਹੈ, ਫਿਰ ਤਾਂ ਰੀਅਲ ਵਰਲਡ 'ਚ ਆ ਜਾਂਦੇ ਆ।
ਹੂੰ
ਜੇ ਸਾਨੂੰ ਲੱਗਦਾ ਉਹਨਾਂ ਨੂੰ ਹੋਰ ਐਕਸਟੈਂਸ਼ਨ, ਉਹਨਾਂ ਨੂੰ 6 ਮਹੀਨੇ ਦਾ ਟਾਈਮ ਹੋਰ ਵਧਾ ਦਿੰਦੇ ਹਾਂ।
ਹੂੰ।
ਫਿਰ ਜੇ ਉਹਨਾਂ ਦੇ ਹਜੇ ਹੋਰ ਹੈਂਡ ਹੋਲਡਿੰਗ, ਫਿਰ ਅਸੀਂ ਉਹਨਾਂ ਨੂੰ ਐਕਸਲਰੇਸ਼ਨ ਲੈ ਜਾਂਦੇ ਹਾਂ। ਅਸੀਂ ਇੱਕ ਐਕਸਲਰੇਟਰ ਖੋਲ੍ਹਿਆ ਹੋਇਆ ਇੱਥੇ ਕਲਕਤ ਭਵਨ ਚੰਡੀਗੜ੍ਹ, ਅਸੀਂ ਆਪਣੇ CM ਸਾਹਿਬ ਨੇ ਇਨੋਗਰੇਟ ਕੀਤਾ ਸੀ ਪੰਜਾਬ ਦੇ।
ਠੀਕ ਹੈ। ਠੀਕ ਹੈ।
ਅਤੇ ਉੱਥੇ ਉਦੋਂ ਬਾਅਦ ਉਹਨਾਂ ਨੂੰ ਫ੍ਰੀ ਆਫ ਕੋਸਟ ਅਸੀਂ ਮੈਂਟਰ, ਸਾਡੇ ਕੋਲ 350 ਮੈਂਟਰ ਨੇ। ਜੋ ਉਹਨਾਂ ਨੂੰ ਫੰਡਿੰਗ ਚਾਹੀਦੀ ਹੈ, ਸਾਡੀ ਕੰਪਨੀ ਲੁਕਰੇਟ ਵੈਂਚਰਸ, ਉਹਦੇ ਅੰਦਰ ਸਾਡੇ ਕੋਲ 35 ਇਨਵੈਸਟਰ ਦਾ ਸਿੰਪੋਜ਼ੀਅਮ ਹੈ, ਉਹਦੇ ਵਿੱਚ ਅਸੀਂ ਉਹਨਾਂ ਨੂੰ ਫੰਡਿੰਗ ਵੀ ਕਰਦੇ ਹਾਂ।
ਠੀਕ ਹੈ।
ਜੇ ਤੁਸੀਂ ਨਹੀਂ ਪਰਫੋਰਮ ਕਰੋਗੇ ਤਾਂ ਅਸੀਂ ਤੁਹਾਨੂੰ ਇਨਕਿਊਬੇਟਰ 'ਚੋਂ ਬਾਏ ਬਾਏ ਕਰ ਦਾਂਗੇ।
ਜੀ।
ਠੀਕ ਹੈ। ਹੁਣ ਇਹ ਈਕੋਸਿਸਟਮ ਸਾਰਾ ਉਹਨਾਂ ਲਈ ਕ੍ਰੀਏਟ ਕੀਤਾ। ਹੁਣ ਇਹਦੇ ਵਿੱਚ ਜੇ ਉਹਨਾਂ ਨੂੰ ਕਿਸੇ ਸਕਿੱਲ ਦੀ ਲੋੜ ਹੈ ਤਾਂ ਅਸੀਂ ਉਹਨਾਂ ਨੂੰ ਸਕਿੱਲ ਵੀ ਪ੍ਰੋਵਾਈਡ ਕਰਾਉਂਦੇ ਹਾਂ ਉਹਲਾ Free of cost.
ਹੂੰ।
Certified workshops ਨੇ ਸਾਡੀਆਂ, ਸਰਟੀਫਾਈਡ ਪ੍ਰੋਗਰਾਮਸ ਨੇ ਜਿਹੜੇ ਕਿ ਨੈਸ਼ਨਲ ਲੈਵਲ 'ਤੇ from the government as well, from the private institutes, from IITs ਅਤੇ ਇੰਟਰਨੈਸ਼ਨਲ ਗਵਰਨਮੈਂਟਸ ਦੇ ਨਾਲ ਵੀ ਨੇ।
ਕਿਆ ਬਾਤ।
Right from the United Nations ਤੋਂ ਲੈ ਕੇ WHO ਤੋਂ ਲੈ ਕੇ ਅਸੀਂ ਵੇਰੀਅਸ ਗਵਰਨਮੈਂਟਸ ਨਾਲ ਕੰਮ ਕਰ ਰਹੇ ਹਾਂ।
ਠੀਕ ਹੈ। ਉਸ ਤੋਂ ਬਾਅਦ ਜੇ ਤੁਹਾਨੂੰ ਮੈਂਟਰ ਦੀ ਲੋੜ ਹੈ, ਜਿਹੜੇ ਫੀਲਡ ਦੇ ਮੈਂਟਰ ਦੀ ਲੋੜ ਹੈ, ਤੁਸੀਂ ਫਾਰਮਾ ਦੇ ਤੁਹਾਨੂੰ ਫਾਰਮਾ ਦਾ ਮੈਂਟਰ ਮਿਲੇਗਾ, ਤੁਸੀਂ ਏਰੋਨੋਟੀਕਲਸ 'ਚੋਂ ਤੁਹਾਨੂੰ ਏਰੋਨੋਟੀਕਲ ਦਾ ਮੈਂਟਰ ਮਿਲੇਗਾ, ਤੁਸੀਂ ਟੈਕਨੋਲੋਜੀ 'ਚੋਂ ਤੁਹਾਨੂੰ ਟੈਕਨੋਲੋਜੀ ਦਾ ਮੈਂਟਰ ਮਿਲੇਗਾ, ਤੁਸੀਂ ਲਾਈਫ ਸਕਿੱਲ 'ਚੋਂ, ਐਜੂਕੇਸ਼ਨ 'ਚੋਂ ਤੁਹਾਨੂੰ ਲਾਈਫ ਸਕਿੱਲ ਐਜੂਕੇਸ਼ਨ ਦਾ ਮੈਂਟਰ ਮਿਲੇਗਾ। ਉਸ ਤੋਂ ਬਾਅਦ ਜਦੋਂ ਤੁਹਾਨੂੰ ਫੰਡਿੰਗ ਦੀ ਲੋੜ ਹੈ, ਤੁਸੀਂ ਆਓ, ਆਪਣੀ ਸਟਾਰਟਅਪ ਪਿਚ ਕਰੋ, ਅਸੀਂ ਪੂਰਾ ਉਹ ਬਿਠਾ ਦਿੰਦੇ ਹਾਂ ਇਨਵੈਸਟਰ, 35 ਇਨਵੈਸਟਰ ਸਾਹਮਣੇ ਬੈਠੇ, ਤੁਸੀਂ ਪਿਚ ਕਰੋ, ਜਿਹਨੂੰ ਤੁਹਾਡਾ ਆਈਡੀਆ ਸਹੀ ਲੱਗਿਆ ਤੁਹਾਨੂੰ ਫੰਡਿੰਗ ਵੀ ਹੋ ਜਾਏਗੀ। ਇਹ ਸਾਰਾ ਈਕੋਸਿਸਟਮ ਅਸੀਂ ਕ੍ਰੀਏਟ ਕੀਤਾ। Not only ਹੁਣ ਇਸ ਦੇ ਵਿੱਚ ਸਟਾਰਟਅਪ, ਅਸੀਂ ਇਸ 'ਚ ਇੱਕ ਚੀਜ਼ ਹੋਰ ਕੀਤੀ ਵੀ ਇਸ ਚੀਜ਼ ਨੂੰ ਗਰਾਸ ਰੂਟ ਲੈਵਲ 'ਤੇ ਕਿਵੇਂ ਲੈ ਕੇ ਆਈਏ। ਅਸੀਂ ਯੂਨੀਵਰਸਿਟੀ ਦੇ ਵਿੱਚ ਇੱਕ ਮੈਂਟਰੈਕਸ ਯੂਥ ਚੈਪਟਰ ਖੋਲ੍ਹ ਦਿੰਦੇ ਹਾਂ।
ਹੂੰ
ਉਹ 'ਚ ਕਿਸੇ ਇੱਕ ਬੱਚੇ ਨੂੰ ਜਿਹੜਾ ਅੱਗੇ ਵਧਣ ਵਾਲਾ ਹੁੰਦਾ ਬੱਚਾ, ਜਿਹ 'ਚ ਜਜ਼ਬਾ ਹੁੰਦਾ, ਉਹਨੂੰ ਅਸੀਂ ਫੜ ਕੇ ਉਹਨੂੰ ਅਸੀਂ ਪ੍ਰੈਜ਼ੀਡੈਂਟ ਬਣਾ, ਉਹ ਪ੍ਰੈਜ਼ੀਡੈਂਟ ਬਣ ਜਾਂਦਾ, ਉਹ ਆਪਣੇ ਨੀਚੇ ਕੋਰ ਟੀਮ ਬਣਾਉਂਦਾ।
ਹੂੰ
ਉਹ ਉੱਥੇ ਫਿਰ ਕੋਈ ਐਂਟਰਪ੍ਰੀਨਿਓਰਸ਼ਿਪ ਸਮਿਟ ਹੋ ਗਈ, ਸਟਾਰਟਅਪ ਸਮਿਟ ਹੋ ਗਈ, ਬਿਜ਼ਨਸ ਸਮਿਟ ਹੋ ਗਈ, ਆਪਣਾ ਕਾਰਪੋਰੇਟ ਸਮਿਟ ਹੋ ਗਈ, even HR summit, even interview ਕਿਵੇਂ ਕਲੀਅਰ ਕਰਨਾ, ਉਹਦੀਆਂ ਵੀ ਉਹ ਸਾਰੀਆਂ ਚੀਜ਼ਾਂ ਦੀ ਵਰਕਸ਼ਾਪ, ਸਮਿਟਸ, ਜੀ ਟਾਕ, ਕਿੰਨੀਆਂ ਰਾਊਂਡ ਟੇਬਲ, ਉਹ ਸਾਰੀਆਂ ਆਰਗੇਨਾਈਜ਼ ਅਸੀਂ ਯੂਨੀਵਰਸਿਟੀ ਪੱਧਰ 'ਤੇ ਹੀ ਕਰ ਦਿੰਦੇ ਹਾਂ ਵੀ ਕਿਉਂਕਿ ਤੁਸੀਂ ਉੱਥੋਂ ਨਿਕਲਣਾ ਆ, ਜਦੋਂ ਤੱਕ ਤੁਸੀਂ ਯੂਨੀਵਰਸਿਟੀ ਨਿਕਲੋ ਤੁਸੀਂ ਰੈਡੀ ਹੋਵੋ।
ਹੂੰ ਹੂੰ
ਹੁਣ ਅਸੀਂ ਇਹਦੇ ਲਈ ਨੀਤੀ ਆਯੋਗ ਲਈ ਇੱਕ ਪ੍ਰੋਗਰਾਮ ਦੇ ਰਹੇ ਹਾਂ, ਅਟਲ ਇਨੋਵੇਸ਼ਨ ਮਿਸ਼ਨ। ਇਹਦੇ ਵਿੱਚ ਭਾਰਤ ਸਰਕਾਰ ਨੇ ਕੀ ਕੀਤਾ ਹੈ, ਆਪਣੇ ਮਾਨਨੀय ਪ੍ਰਧਾਨ ਮੰਤਰੀ ਜੀ ਨੇ, ਇਹਨਾਂ ਦੀ ਵਿਜ਼ਨ ਕੀ ਹੈ, ਇਹ ਕਹਿੰਦੇ ਵੀ ਜਿੰਨੀਆਂ ਚੀਜ਼ਾਂ ਨੇ ਇੰਡੀਆ ਆਪਾਂ ਬਣਾ ਤਾਂ ਲੈਂਦੇ ਹਾਂ, ਪਰ ਜੋ ਟੈਕਨੋਲੋਜੀ ਦੀ ਵਾਰੀ ਆਉਂਦੀ ਆਪਾਂ ਅਮਰੀਕਾ ਜਾਂ ਜਾਪਾਨ ਕੰਨੀ ਦੇਖਣ ਲੱਗ ਜਾਂਦੇ ਹਾਂ।
ਹੂੰ ਹੂੰ
ਉਹ ਕਹਿੰਦੇ ਟੈਕਨੋਲੋਜੀ ਵੀ ਇੱਥੇ ਬਣਾਓ।
ਸਹੀ ਗੱਲ।
ਉਹਨਾਂ ਨੇ ਉਹਦੇ ਲਈ ਕੀ ਕੀਤਾ, ਜਿੰਨੇ ਸਕੂਲ ਨੇ ਸਾਰਿਆਂ 'ਚ ਉਹਨਾਂ ਨੇ ਕਿਹਾ ਵੀ ਤੁਸੀਂ ਆਪਣੇ ਅੰਦਰ ਰੋਬੋਟਿਕਸ ਅਤੇ ਆਰਟੀਫਿਸ਼ਲ ਇੰਟੈਲੀਜੈਂਸ ਦੀ ਲੈਬ ਖੋਲ੍ਹੋ, ਪੈਸੇ ਵੀ ਅਸੀਂ ਦਿੰਦੇ ਹਾਂ। ਆਪਣੇ ਲੁਧਿਆਣੇ ਵੀ ਕਾਫੀ ਸਕੂਲਾਂ 'ਚ ਨੇ ਉਹ, ਠੀਕ ਹੈ।
ਅੱਛਾ,
ਉੱਥੇ ਕੀ ਹੈ ਕਿ ਰਾਈਟ ਮਤਲਬ ਤੀਸਰੀ ਚੌਥੀ ਦੇ ਬੱਚੇ ਹੀ ਟੈਕਨੋਲੋਜੀ 'ਤੇ ਕੰਮ ਕਰ ਰਹੇ ਨੇ। ਪੂਰੀ ਲੈਬ ਹੈ ਜਿਹਦੇ ਵਿੱਚ ਇਕਵਿਪਮੈਂਟ, ਰੋਬੋਟਸ, ਆਰਡੀਨੋ, ਰਾਸਬੇਰੀ ਸਾਰਾ ਕੁਝ ਗਵਰਨਮੈਂਟ ਵੱਲੋਂ ਪ੍ਰੋਵਾਈਡਡ ਹੈ ਅਤੇ ਉਹਦੇ 'ਤੇ ਬੱਚੇ ਕੰਮ ਕਰਨ, ਕੁਛ ਇਨੋਵੇਟ ਕਰਨ, ਉੱਥੋਂ ਹੀ ਸਿੱਖਣ।
ਕਿਆ ਬਾਤ।
ਹੁਣ ਤੀਸਰੀ ਦਾ ਬੱਚਾ ਜੇ ਚੌਥੀ ਦਾ ਬੱਚਾ ਜੇ ਸਿੱਖਣ ਲੱਗ ਜਾਏਗਾ, ਉਹ ਜਦੋਂ ਸੱਤਵੀਂ ਅੱਠਵੀਂ ਤੱਕ ਪਹੁੰਚਦਾ ਉਦੋਂ ਤੱਕ ਕੁਛ ਨਾ ਕੁਛ ਬਣਾ ਕੇ ਬੈਠਾ ਹੁੰਦਾ। ਸੋਚੋ ਆਪਾਂ ਸੱਤਵੀਂ ਅੱਠਵੀਂ ਦੇ ਬੱਚਿਆਂ ਨੂੰ ਸੋਚੀਏ ਵੀ ਉਹ ਇਨੋਵੇਟਰ ਬਣ ਗਿਆ।
ਔਰ ਉਹ 11ਵੀਂ 12ਵੀਂ ਤੱਕ ਤਾਂ ਆਈਡੀਆ ਹੀ ਕੋਈ ਨਾ ਕੋਈ ਲੱਭ ਲੇਗਾ ਉਹ ਵਧੀਆ ਆਈਡੀਆ ਜਿਹੜਾ ਇੱਕ ਇਨੋਵੇਟਿਵ ਆਈਡੀਆ ਜਿਹੜਾ ਕਿਸੇ ਨੇ ਸੋਚਿਆ ਵੀ ਨਹੀਂ ਹੋਏਗਾ।
ਅਸੀਂ ਸਰ ਤੁਸੀਂ ਯਕੀਨ ਨਹੀਂ ਕਰੋਗੇ, ਅਸੀਂ ਅੱਠਵੀਂ ਦੀ ਸਟਾਰਟਅਪ ਨੂੰ ਫੰਡ ਕਰਵਾਇਆ। ਬੱਚੇ ਨੇ 8th class 'ਚ ਉਹਨੇ ਸਟਾਰਟਅਪ ਫੰਡ ਕਰਾਤੇ ਸੀ ਆਲਰੇਡੀ। ਸੋਚੋ, ਸੋਚ ਸਕਦੇ ਵੀ 8th class ਦੇ ਬੱਚਿਆਂ ਦੀ ਸਟਾਰਟਅਪ ਫੰਡ ਵੀ ਹੋ ਕੇ ਰੀਅਲ ਵਰਲਡ 'ਚ ਕੰਮ ਕਰ ਰਹੀ ਆ। ਤਾਂ ਇਹ ਚੀਜ਼ਾਂ ਜੇ ਹੁਣ ਅਸੀਂ ਇਹ ਕਹਿੰਦੇ ਹਾਂ ਵੀ ਤੀਜੀ ਦਾ ਬੱਚਾ ਜਾਂ ਅੱਠਵੀਂ ਦਾ ਬੱਚਾ ਕਰ ਸਕਦਾ, ਤੁਸੀਂ ਕਿਉਂ ਨਹੀਂ ਕਰ ਸਕਦੇ? ਸਿਰਫ ਉਹੀ ਹੈ ਨਾ, ਇੱਕ ਜਜ਼ਬਾ ਚਾਹੀਦਾ, ਇੱਕ ਉਹ ਧੁਨ ਚਾਹੀਦੀ ਵੀ ਮੈਂ ਕਰਨਾ।
ਹੂੰ
ਫਿਰ ਉਹ ਤੋਂ ਕਰਨ ਲਈ ਕੀ ਕੀ ਚਾਹੀਦਾ, ਉਹ ਸਾਰਾ ਸਮਾਨ ਆਪਾਂ ਇਕੱਠਾ ਕਰਨਾ। ਉਹ ਕਿੱਥੋਂ ਇਕੱਠਾ ਕਰਨਾ?
ਹੂੰ
ਸਟੱਡੀ ਕਰੋ ਕੀ ਚਾਹੀਦਾ, ਉਹ ਸਟੱਡੀ ਕਰਕੇ ਉਸ 'ਚ ਲੱਗੇ ਲੱਗ ਜੁਟ ਜਾਓ ਉਸ 'ਚ ਬਸ।
ਐਗਜ਼ੈਕਟਲੀ।
ਜੁਟ ਕੇ ਜਦੋਂ ਤੁਸੀਂ ਕਰਦੇ ਹੋ, ਫਿਰ ਵੀ ਤੁਸੀਂ ਸਟਰਗਲ ਕਰਦੇ ਹੋ, ਤਾਂ ਉਹ ਸਟਰਗਲਸ ਦੇਖੋ ਕਿਉਂ ਹੋ ਰਹੀਆਂ ਨੇ, ਉਹ ਤੋਂ ਵੀ ਸਿੱਖੋ, ਆਪਣੇ ਸਟ੍ਰੈਟਜੀ ਨੂੰ ਰੀਲਾਈਨ ਕਰੋ, ਦੁਬਾਰਾ ਆਪਣੇ ਆਪ ਨੂੰ ਐਡਜਸਟ ਕਰੋ, ਅੱਗੇ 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 ਵੱਧਦੇ ਜਾਓ।
ਹੂੰ
ਜੇ ਤੁਸੀਂ ਇਸ 'ਚ ਲੱਗੇ ਰਹੋਗੇ ਨਾ, ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ ਤੁਹਾਡੇ ਸ਼ੋਅ ਦੇ ਉੱਤੇ ਵੀ, ਕੋਈ ਵੀ ਆਈਡੀਆ ਹੋਵੇ ਤੁਸੀਂ ਫੇਲੀਅਰ ਨਹੀਂ ਹੋਵੋਗੇ।
ਹੂੰ।
ਜਾਂ ਉਹੀ ਆਈਡੀਆ ਚੱਲੂਗਾ, ਜਾਂ ਉਹ ਆਈਡੀਆ ਐਡਿਟ ਹੋ ਕੇ ਟਵੀਕ ਹੋ ਕੇ ਚੱਲ ਪਊਗਾ, ਜਾਂ ਉਸ ਆਈਡੀਆ ਤੋਂ ਕਿਸੇ ਹੋਰ ਆਈਡੀਆ 'ਤੇ ਜੰਪ ਕਰ ਜਾਓਗੇ, ਪਰ ਤੁਸੀਂ ਕਾਮਯਾਬ ਹੋ ਜਾਓਗੇ।